ਕਿਉਂਕਿ ਪਿਆਰ ਹੈ ਕਿ ਬੰਦੇ ਦਾ ਇੱਕ ਪਿਆਰ ਹੀ ਚੇਤੇ ਰਹਿ ਜਾਂਦਾ, ਹੋਰ ਭਲਾ ਕੀ ਬੰਦਾ ਜੱਗ ਤੋਂ ਲੈ ਜਾਂਦਾ।
ਲੈ ਜਾਂਦਾ, ਹੋਰ ਭਲਾ ਕੀ ਬੰਦਾ ਜੱਗ ਤੋਂ ਲੈ ਜਾਂਦਾ। ਬਾਹਰ ਕੱਪਣ ਤੋਂ ਕਰ ਲਈ ਹੱਥ ਸਿਕੰਦਰ ਦੇ, ਜਾ ਸਕਦਾ ਤਾਂ ਨਾਲ ਬਹੁਤ ਕੁਝ ਲੈ ਜਾਂਦਾ। ਅੱਜ ਕਹਿੰਦੇ ਮੁਬਾਰਕਬਾਦ ਹੈ ਸਾਡੇ ਵੱਡੇ ਵੀਰ ਹਰਪਾਲ ਖੜਿਆਲ ਜੀ ਔਰ ਸਾਡੇ ਸਤਪਾਲ ਖੜਿਆਲ, ਇਹਨਾਂ ਦੀ ਸਮੁੱਚੀ ਖੇਡ ਕਲੱਬ ਦੇ ਲਈ ਔਰ ਸਾਡੇ ਸ਼ਿੰਗਾਰਾ ਸਿੰਘ ਜੀ ਹੋਰਾਂ ਦੇ ਲਈ ਮੁਬਾਰਕਬਾਦ ਔਰ ਸਤਿਗੁਰ ਪ੍ਰਧਾਨ ਹੋਰਾਂ ਦੇ ਲਈ ਆਓ ਮੁਬਾਰਕਬਾਦ। ਲਓ ਅੱਜ ਕਹਿੰਦੇ ਖੜਿਆਲ ਦੀ ਧਰਤੀ ਤੇ ਮਾਂ ਖੇਡ ਕਬੱਡੀ ਦੀ ਲੱਗੀ ਹੋਈ ਰੌਣਕ। ਜਿਵੇਂ ਈਸੀ ਬਾਈ ਨੇ ਕਿਹਾ ਕਿ ਰੱਤਾ ਥੇਹ ਦੀ ਟੀਮ ਦੋ ਸਾਲ ਪਹਿਲਾਂ ਚਰਚਾ 'ਚ ਹੈ, ਪਰ ਦੋ ਸਾਲ ਤੋਂ ਤਾਂ ਇਹ ਓਪਨ ਦੇ ਵਿੱਚ ਚਰਚਾ 'ਚ ਹੈ। ਉਦੋਂ ਪਹਿਲਾਂ ਸੱਤਰ ਪਚੱਤਰ ਦੇ ਵਿੱਚ ਵੀ ਖੱਦਾ ਪਾਇਆ ਹੈ।
ਬਾਕੀ ਕਹਿੰਦੇ ਮੁੰਡਿਆਂ ਨੇ ਸਿਰਾ ਲਾਇਆ। ਲਓ ਪਹਿਲੀ ਰੇਡ ਤੁਹਾਡੇ ਆਪਣੇ ਇਲਾਕੇ ਦਾ ਵੱਡਾ ਸਟਾਰ ਹੈ ਮਨ ਸਿੰਘ ਦੁਲਟ ਦੜਬੇ ਵਾਲਾ।
ਬਿਲਕੁਲ ਦਿਲਸਾਦ ਬਾਈ, ਇੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਕਬੱਡੀ ਕੱਪ ਤੇ ਐਲਾਨ ਹੋਇਆ ਸਤਪਾਲ ਖੜਿਆਲ ਦੇ ਲਈ, ਜਿੱਥੇ ਰਣਜੀਤ ਢੰਡਾ ਦੀ, ਹਰਵਿੰਦਰ ਵਿਰਕ ਜੀ ਭਲਵਾਨ ਬੀੜ ਬੰਸੀਆਂ ਵਾਲੇ ਔਰ ਸੁਰਜਨ ਸਿੰਘ ਜੀ ਚੱਠਾ, ਉਹਨਾਂ ਵੱਲੋਂ ਅਗਲੇ ਸਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੋਲਡ ਮੈਡਲ ਦੇ ਨਾਲ ਸਨਮਾਨ ਸਾਡੇ ਭਰਾ ਸਤਪਾਲ ਖੜਿਆਲ ਦਾ ਹੋਵੇਗਾ, ਜਿਨ੍ਹਾਂ ਦੇ ਕਿਤੇ ਜਤਿੰਦਰ ਜੌਲ ਹੋਰਾਂ ਨੇ, ਕਾਲੇ ਟਰੇਸੀ ਹੋਰਾਂ ਨੇ ਅਲਟੋ ਕਾਰ ਦੇ ਨਾਲ ਵੱਡੇ ਸਨਮਾਨ ਹੋਏ। ਇਹ ਬੰਦੇ ਦੀ ਮਿਹਨਤ।
ਸੈਂਟਰ ਵੈਲੀ ਕਲੱਬ ਨੇ ਕਹਿੰਦੇ ਮੁੱਲ ਪਾਇਆ, ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਦਿੱਤਾ ਹੈ ਕਦੇ ਮੇਰੇ ਮਿੱਤਰੋ। ਲਓ ਮਨ ਸਿੰਘ ਦੁਲਟ ਪਹਿਲੀ ਰੇਡ ਪਾਉਣ ਦੇ ਲਈ ਤਿਆਰ ਹੈ। ਆਓ ਚਾਰ ਰੇ, ਆਓ ਗੱਲਾਂ ਚੱਲਦੀਆਂ ਮੇਰੇ ਮਿੱਤਰੋ, ਆਹ ਚੈਨ ਵੀ ਚਰਚਾ ਦੇ ਵਿੱਚ ਆਈ ਹੋਈ ਹੈ। ਆਓ ਦਿੜਬੇ ਵਾਲੇ ਨੂੰ, ਆਓ ਘਰ ਦਾ ਭੇਤੀ ਲੰਕਾ ਢਾਏ ਵਾਲੀ ਗੱਲ ਮੇਰੇ ਮਿੱਤਰੋ।
ਭੇਤੀ ਨੇ, ਭੇਤੀ ਨੇ, ਕਹਿੰਦੇ ਭੇਤੀ ਆਪਦਾ ਘਰ ਦਾ ਜੇ ਨਾਲ ਖੜ ਜੇ ਕੋਈ ਜਿਤਾ ਨਹੀਂ ਸਕਦਾ। ਜੇ ਘਰ ਦਾ ਭੇਤੀ ਪਿੱਛੇ ਹਟ ਜੇ ਜਾਂ ਭੇਤ ਦੇ ਦੇ ਕਿਤੇ ਤੇ ਫਿਰ ਕੋਈ ਜਿਤਾ ਨਹੀਂ ਸਕਦਾ, ਫਿਰ ਕੋਈ ਜਿਤਾ ਨਹੀਂ ਸਕਦਾ। ਆਹ ਮੈਦਾਨ ਦੇ ਵਿੱਚ ਪੈਂਦੀ ਰੇਡ, ਇੱਕ ਪਾਸੇ ਕਹਿੰਦੇ ਬੋਪਰ ਦਾ ਹੁਸ਼ਿਆਰ ਹੈ ਤੇ ਦੂਸਰੇ ਪਾਸੇ ਅਮਰਤ ਫਤਿਹਗੜ੍ਹ ਛੰਨਾ ਵਾਲਾ ਤੇ ਨਾਲ ਯਾਦੀ ਹੈ। ਆਹ ਚਾਰੇ ਕਹਿੰਦੇ ਟੌਪ ਦੇ ਜਾਫੀ ਨੇ। ਆਹ ਦਲਬਾਰੇ ਡਾਕੂ ਦਾ ਪਿੰਡ ਹੈ, ਪਰ ਆਹ ਕਹਿੰਦੇ ਹੁਸ਼ਿਆਰਾ ਬਹੁਪਰੀਆ। ਲਓ ਦੜਬੇ ਦਾ ਸੰਦੀਪ ਲੁੱਦਰ, ਨਾ ਪੂਰਾ ਸੰਦੀਪ ਹੈ। ਉਹ ਮਿੱਤਰੋ ਪੁੱਤ ਬਘੇਲੇ ਦਾ ਨਾ ਜੀ ਦਾ ਸੰਦੀਪ ਹੈ ਮਿੱਤਰੋ, ਪੁੱਤ ਬਘੇਲੇ ਦਾ।
ਲਓ ਨਾਮ ਸੰਦੀਪ ਕੌਡੀ ਵਿੱਚ ਲੱਗੇ ਹਰਜੀਤ, ਅੰਦਰ ਮੈਦਾਨੇ ਜਾਂਦਾ ਫੱਟੇ ਚੱਕਦਾ, ਫੇਰ ਕੇ ਕਬੱਡੀ ਪਾਉਂਦਾ ਪਿੰਡ ਦਿੜਬਾ ਹੈ ਜੱਟ ਦਾ। ਆਓ ਸਾਹਮਣੇ ਦਿੜਬੇ ਵਾਲਾ, ਉਧਰ ਵੀ ਦਿੜਬੇ ਵਾਲਾ ਕਰਦਾ ਕਮਾਲ, ਪਰ ਇਸ ਸਮੇਂ ਸੰਦੀਪ ਲੁੱਦਰ ਤਗੜਾ ਨੰਬਰ ਜੋੜਦਾ ਹੈ। ਨੰਗਲ ਅੰਬੀਆਂ ਵਾਲੇ ਸੰਦੀਪ ਦੇ ਨਾਲ ਯਾਰੀ ਸੀ ਮੇਰੇ ਮਿੱਤਰੋ, ਸੰਦੀਪ ਦੀ ਵੀ ਕਹਿੰਦੇ ਖੇਡ ਦੀ ਦੁਨੀਆ ਫੈਨ ਹੈ।
ਮਿੰਟੂ ਡੂਡੀ ਵਾਲਾ ਸਾਡੇ ਹਰਪਾਲ ਸਿੰਘ ਜੀ ਖੜਿਆਲ ਸਾਹਿਬ ਦੇ ਨਾਲ ਸੰਪਰਕ ਕਰਨ। ਲਾਓ ਪਈ ਫਿਰ ਰੇਡ ਭੋਲਾ ਘਨੌਰੀ ਵਾਲਾ, ਹੁਸ਼ਿਆਰਾ ਬੋਪਰ ਵਾਲਾ,
ਆਓ ਭੋਲਾ ਹੁਸ਼ਿਆਰਾ ਬੋਪਰ ਵਾਲਾ ਤੇ ਭੋਲਾ ਘਨੌਰੀ ਵਾਲਾ ਅੱਜ ਕਹਿੰਦੇ ਦੁਨੀਆ ਦੀ ਕਰੀਮ ਖੜਿਆਲ ਦੇ ਕਬੱਡੀ ਕੱਪ ਤੇ ਪੁੱਜੀ ਹੈ। ਆਓ ਮੈਦਾਨ ਦੇ ਵਿੱਚ ਆਪਾਂ ਤੱਕਦੇ ਹਾਂ ਸੋਨੀ ਇਸ ਵੇਲੇ ਫਤਿਹਗੜ੍ਹ ਛੰਨਾ ਵਾਲਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਡੌਲਿਆਂ 'ਚ ਜਾਨ ਹੋਵੇ, ਪੱਟਾਂ ਉੱਤੇ ਮਾਣ ਹੋਵੇ, ਖੋਪੜੀ 'ਚ ਹੋਵੇ ਤਕਨੀਕ ਮਿੱਤਰੋ। ਓਏ ਮੁੰਡਾ ਟੱਪਣ ਨਹੀਂ ਦਿੰਦਾ ਫਿਰ ਲੀਕ ਮਿੱਤਰੋ। ਪਰ ਸਾਹਮਣੇ ਸੋਨੀ ਫਤਿਹਗੜ੍ਹ ਛੰਨਾ ਵਾਲਾ ਇਸ ਵੇਲੇ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਲਓ ਅਗਲੀ ਰੇਡ ਮੈਦਾਨ ਦੇ ਵਿੱਚ ਗੋਰੇ ਦੀ ਬਣ ਜਾ ਰਹੀ ਹੈ।
ਲਓ ਗੋਰਾ ਰਸਾਲੂ ਵਾਲਾ ਇੱਕ ਕਨੀ ਤੇ ਕਹਿੰਦੇ ਅੰਮ੍ਰਿਤ ਲੱਗਿਆ ਹੋਇਆ ਫਤਿਹਗੜ੍ਹ ਛੰਨਾ ਵਾਲਾ, ਨਾਲ ਯਾਦੀ ਲੱਗਿਆ ਹੋਇਆ, ਨਾਲ ਕਹਿੰਦੇ ਵੇਖਦਾ ਬੋਪਰ ਦਾ ਹੁਸ਼ਿਆਰ ਹੈ ਆਏ ਅੰਮ੍ਰਿਤ ਫਤਿਹਗੜ੍ਹ ਛੰਨਾ ਵਾਲਾ ਇਸ ਸਮੇਂ ਟਰਾਈ ਕਰਦਾ ਮੇਰੇ ਮਿੱਤਰੋ। ਆਹ ਲੱਗਦਾ ਜ਼ੋਰ ਰਸਾਲੂ ਵਾਲਾ ਗੋਰਾ ਕਹਿੰਦੇ ਪ੍ਰਧਾਨ ਗੁਰਮੇਲ ਸਿੰਘ ਦਿੜਬਾ ਦਾ ਚਹੇਤਾ ਖਿਡਾਰੀ ਆ ਮੇਰੇ ਮਿੱਤਰੋ, ਕਿਉਂਕਿ ਯਾਦਾਂ ਰਹਿ ਗਈਆਂ ਕਿ ਮਰ ਗਿਆਂ ਦੇ ਪਿੱਛੋਂ ਲੋਕੀ ਪਾਉਂਦੇ ਨੇ ਕਹਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ।
ਆਓ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਉਹ ਪਿੱਛੇ ਯਾਦਾਂ ਰਹਿ ਜਾਣੀਆਂ। ਕੁਲਵਿੰਦਰ ਰੱਤਾ ਥੇ ਵਾਲੇ ਦੇ ਤਿੰਨ ਜੱਫੇ ਨੇ ਜਿਹੜੇ ਇੱਕ ਹਜ਼ਾਰ ਦੇ ਹੋਣਗੇ। ਪ੍ਰਗਟ ਸਿੰਘ ਜੀ ਖੰਗੂੜਾ ਰੱਤਾ ਥੇ ਵਾਲੇ ਪੁੱਜੇ ਹੋਏ ਆ। ਲਓ ਭੋਲਾ ਘਨੌਰੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅੱਜ ਵੱਡੇ ਮਾਣ ਹੋ ਰਿਹਾ ਹੈ, ਵੱਡੇ ਸਨਮਾਨ ਹੋ ਰਿਹਾ ਹੈ। ਵਿੱਕੀ ਧਾਲੀਵਾਲ ਜੀ ਵੀ ਪੁੱਜ ਗਏ ਨੇ। ਆਓ ਗੱਲਾਂ ਆਲਮ ਚੱਠੇ ਦੀਆਂ ਹੋਣੀਆਂ ਨੇ, ਪਰ ਆਹ ਕਹਿੰਦੇ ਯਾਦੀ ਤੇ ਦੂਸਰੇ ਪਾਸੇ ਭੋਲਾ ਘਨੌਰੀ ਵਾਲਾ ਪੁਆਇੰਟ ਦਾ ਵਾਧਾ ਕਰ ਰਿਹਾ ਹੈ। ਗੋਲੂ ਕਲਾਰ, ਬਿੱਟੂ ਕਲਾਰ, ਰਮੇਸ਼ ਵੀਰੇ ਗੰਡੂਆ ਕਹਿੰਦੇ ਉਹਨਾਂ ਦੇ ਗਰੁੱਪ ਵੱਲੋਂ ਗਿਆਰਾਂ ਸੌ ਦੀ ਦੂਜੀ ਕਬੱਡੀ ਪੈ ਰਹੀ ਹੈ।
ਲਓ ਗਿਆਰਾਂ ਸੌ ਦੀ ਦੂਜੀ ਰੇਡ ਹੈ ਹਰਪਾਲ ਖੜਿਆਲ ਉਹਨਾਂ ਦੇ ਸੱਦੇ ਤੇ, ਸੰਦੀਪ ਲੁੱਦਰ ਕਹਿੰਦੇ ਜਗਪਾਲ ਮਿੱਡ ਉਹਨਾਂ ਦੇ ਸੱਦੇ ਤੇ ਪੁੱਜਿਆ ਹੈ ਮੇਰੇ ਮਿੱਤਰੋ। ਸਤਿਗੁਰ ਪ੍ਰਧਾਨ ਜੀ ਖੜਿਆਲ ਸਾਹਿਬ ਇਧਰ ਯਾਦ ਕਰ ਰਹੇ ਆ। ਆਹ ਕੁਲਵਿੰਦਰ ਰੱਤਾ ਥੇ ਵਾਲਾ, ਲਓ ਸਾਹਮਣੇ ਲੁੱਦਰ। ਬੇਨਤੀ ਹੈ ਸਤਿਗੁਰ ਪ੍ਰਧਾਨ ਜੀ ਹਰਪਾਲ ਖੜਿਆਲ ਜੀ ਨਾਲ ਗਰਾਊਂਡ ਦੇ ਵਿੱਚ ਸੰਪਰਕ ਕਰ ਲੈਣ। ਲਓ ਗੋਰਾ ਰਸਾਲੂ ਆ ਗਿਆ, ਧਰਮਾ ਜੀ ਕਰਿਓ ਗੱਲ।
ਆਓ ਗੋਰਾ ਰਸਾਲੂ ਮੈਦਾਨ ਦੇ ਵਿੱਚ ਫੇਰ ਕਬੱਡੀ ਪਾਉਣ ਦੇ ਵਾਸਤੇ ਤਿਆਰ ਹੈ। ਅੱਜ ਦੇ ਦਿਨ ਦਾ ਪਹਿਲੀ ਪਹਿਲਾ ਸੈਮੀਫਾਈਨਲ ਮੈਚ ਜ਼ਿਲ੍ਹਾ ਸੰਗਰੂਰ ਦੀ ਧਰਤੀ ਹੈ, ਮਾਲਵੇ ਦੀ ਧਰਤੀ ਹੈ। ਸਮਾ ਪਿੰਡ ਜਿਉਣੇ ਦਾ ਤੇ ਆਓ ਸਮਾ ਪਿੰਡ ਸੁੱਚੇ ਦਾ ਤੇ ਮੌੜ ਪਿੰਡ ਜਿਉਣੇ ਦਾ। ਪਰ ਉਧਰਲੇ ਪਾਸੇ ਆਪਾਂ ਤੱਕਦੇ ਹਾਂ, ਮੇਰਾ ਖਿਆਲ ਇਸ਼ਾਰਾ ਤੇ ਕਿਹੜੇ ਪਾਸੇ ਨੰਬਰ ਸੀ ਜੀ? ਨੰਬਰ ਜਿਹੜਾ ਰੇਡਰ ਦੇ ਲਈ ਹੈ। ਲਓ ਸੋਨੀ ਫਤਿਹਗੜ੍ਹ ਛੰਨਾ ਵਾਲਾ ਕਬੱਡੀ ਪਾ ਰਿਹਾ ਹੈ। ਦਰਸਾਦ ਜੀ ਕਰੋ ਸਿਰ ਤੇ।
ਲਓ ਸੋਨੀ ਫਤਿਹਗੜ੍ਹ ਛੰਨਾ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੈ। ਚਾਰ ਰੇਡ, ਇੱਕ ਪਾਸੇ ਗੁਰਮੱਤਾ, ਆਹ ਕਹਿੰਦੇ ਜੰਜੂ ਤੇ ਕਹਿੰਦੇ ਕੁਲਵਿੰਦਰ ਦੀ ਜੋੜੀ ਆ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਹੁਣ ਵੇਖਦਾ ਕੌਣ ਕਰਵਾਵੇਗਾ ਬੱਲੇ ਬੱਲੇ। ਇਹ ਟਾਈਮ, ਇਹ ਵਕਤ, ਇਹ ਸਮਾਂ ਦੱਸੇਗਾ ਮੇਰੇ ਮਿੱਤਰੋ। ਆਓ ਸਾਹਮਣੇ ਆਏ ਗੁਰਮੱਤਾ ਦਿੜਬੇ ਵਾਲਾ ਕਰਦਾ ਕਮਾਲ। ਆਓ ਸਾਹਮਣੇ ਬੱਲੇ ਬੱਲੇ, ਆਓ ਸਵਾਦ।
ਇਹ ਸਵਾਦ ਕਬੱਡੀ ਦਾ ਸਵਾਦ।
ਦਰਸ਼ਕ ਵੀਰੋ, ਜੇ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰ ਲਓ ਜ਼ੋਰਦਾਰ। ਦੁਨੀਆ ਖੁਸ਼ ਹੈ, ਖੜਿਆਲ ਮੇਲਾ ਚੱਲਦਾ ਹੈ, ਦੁਨੀਆ ਖੁਸ਼ ਹੈ।
ਵਾਹ ਜੀ ਵਾਹ। ਬਲਜੀਤ ਬਾਸੀ ਚੂਹੇ ਕੇ ਅਮਰੀਕਾ ਵਾਲੇ, ਸਭਾ ਥਿਆੜਾ ਜੀ ਹੋਤੇ ਸਾਡੇ ਸੇਵਾ ਸਿੰਘ ਜੀ ਰਾਣਾ ਵੱਡੇ ਸਹਿਯੋਗ ਨੇ ਅੱਜ ਦੇ ਕਬੱਡੀ ਕੱਪ ਦੇ ਲਈ। ਆਓ ਮੈਦਾਨ ਦੇ ਵਿੱਚ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਆਓ ਸਾਹਮਣੇ ਭੋਲੇ ਦੀ ਰੇਡ ਤੇ ਦੂਸਰੇ ਪਾਸੇ ਯਾਦੀ ਤੇ ਨੰਬਰ ਜਿਹੜਾ ਧਾਵੀ ਦੇ ਲਈ ਜੁੜਦਾ ਹੋਇਆ ਗੁਰਮੱਤੇ ਦੇ ਲਈ ਪੰਜ ਸੌ ਦੇ ਵੱਡੇ ਮਾਣ ਸਭਾ ਥਿਆੜਾ ਜੀ। ਆਓ ਬਲਜੀਤ ਸਿੰਘ ਜੀ ਬਾਸੀ ਚੂਹੇ ਕੇ, ਸੇਵਾ ਸਿੰਘ ਜੀ ਰਾਣਾ ਉਹ ਮਾਣ ਕਰ ਰਿਹਾ ਹੈ। ਪਰ ਆਹ ਮੁੰਡਾ ਕਹਿੰਦੇ ਗੁਰਵਿੰਦਰ ਹੈ। ਆਓ ਗੁਰਵਿੰਦਰ, ਪਰ ਸਾਹਮਣੇ ਕਹਿੰਦੇ ਮਨ ਸਿੰਘ ਦੁਲਟ ਦਿੜਬੇ ਵਾਲਾ ਭੱਜ ਗਏ। ਗੁਰਮੇਲ ਸਿੰਘ ਜੀ ਪ੍ਰਧਾਨ ਖੇਡ ਕਬੱਡੀ ਦੇ ਉਹ ਅਨਮੋਲ ਹੀਰੇ, ਉਹਨਾਂ ਦੀਆਂ ਕਹਿੰਦੇ ਯਾਦਾਂ ਨੇ, ਕਿਉਂਕਿ ਦੁਨੀਆ ਮਾਣ ਕਰਦੀ ਹੈ, ਦੁਨੀਆ ਯਾਦ ਕਰਦੀ ਹੈ। ਜੇ ਕੁਝ ਦੁਨੀਆ ਤੇ ਕੁਝ ਵੱਖਰਾ ਕਰਕੇ ਜਾਂਦੇ ਆ, ਨਹੀਂ ਤੇ ਆਉਣਾ ਜਾਣਾ ਤੇ ਚੱਲਦਾ ਰਹਿੰਦਾ, ਆਉਣਾ ਜਾਣਾ ਤੇ ਚੱਲਦਾ ਰਹਿੰਦਾ। ਪਰ ਸਾਹਮਣੇ ਕਹਿੰਦੇ ਆਹ ਗੋਰਾ ਰਸਾਲੂ ਵਾਲਾ ਇਸ ਵੇਲੇ ਕਬੱਡੀ ਪਰ, ਤੇ ਦੂਸਰੇ ਪਾਸੇ ਉਹ ਬੌਪਰ ਦਾ ਹੁਸ਼ਿਆਰਾ, ਉਹ ਬੌਪਰ ਦਾ ਹੁਸ਼ਿਆਰਾ ਕਹਿੰਦੇ
ਲਓ ਬੌਪਰ ਦਾ ਹੁਸ਼ਿਆਰਾ ਮਾਣ ਕਰਦਾ ਸੇਵਾ ਸਿੰਘ ਰਾਣਾ, ਸਟਾਰ ਆਟੋ ਬਾਡੀ ਵਾਲਾ ਅੱਜ ਦੇ ਮੇਲੇ ਦੇ ਲਈ ਵੀ ਵੱਡਾ ਰੋਲ ਹੈ। ਉਧਰ ਪ੍ਰਗਟ ਖੰਗੂੜਾ ਜੀ ਗੁਰਮੱਤੇ ਦਿੜਬੇ ਦੇ ਲਈ ਪੰਜ ਸੌ ਪੁੱਜਦਾ ਕਰਦੇ ਆ।
ਇਹ ਤੀਜੀ ਕਬੱਡੀ ਕਹਿੰਦੇ ਨਾਂ ਜੀ ਦਾ ਸੰਦੀਪ ਹੈ ਮਿੱਤਰੋ, ਓਏ ਪੁੱਤ ਬਘੇਲੇ ਦਾ ਦੁਨੀਆ ਦੇ ਵਿੱਚ ਨਾ ਗੂੰਜੇ, ਗੁਰਮੇਲ ਦੇ ਚੇਲੇ ਦਾ ਮਾਂ ਦੇ ਪੀਤੇ ਦੁੱਧ ਦਾ ਕਰਜ਼ ਝੁਕਾਤਾ ਲੁੱਦਰ ਨੇ, ਉਹ ਦੁਨੀਆ ਤੇ ਨਾ ਦਿੜਬੇ ਦਾ ਚਮਕਾਤਾ ਲੁੱਦਰ ਨੇ, ਦਿੜਬੇ ਦਾ ਨਾ ਦੁਨੀਆ ਤੇ ਚਮਕਾਤਾ ਲੁੱਦਰ ਨੇ।
ਜਿਹੜੇ ਜਿਹੜੇ ਸੰਦੀਪ ਲੁੱਦਰ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰ ਲਓ ਜ਼ੋਰਦਾਰ। ਵੱਡਾ ਮੱਲ ਹੈ, ਆਹ ਵੱਡਾ ਮੱਲ ਹੈ ਰਸ਼ੀਅਨ ਟੈਂਕ। ਆਓ ਵੇਖਦਾ ਗੁਰਮੱਤਾ ਤੇ ਲੁੱਦਰ ਅੱਜ ਕਿੱਥੇ ਰੁਕਦਾ, ਆਉਂਦਾ ਜੱਟ ਬੁੱਕਦਾ।
ਲੁੱਦਰ ਆਓ ਤਿੰਨੇ ਆਉਂਦਾ ਜੱਟ ਬੁੱਕਦਾ, ਤਿੰਨੇ ਸਫਲ ਕਬੱਡੀਆਂ।
ਲੁੱਦਰ ਅੱਜ ਕਿੱਥੇ ਰੁਕਦਾ, ਆਉਂਦਾ ਜੱਟ ਬੁੱਕਦਾ। ਲਓ ਸਾਹਮਣੇ ਭੋਲਾ ਘਨੌਰੀ ਵਾਲਾ, ਹਰਿਆਣੇ ਵਾਲਾ ਪੰਜ ਸੌ ਸਾਡੇ ਮਿੱਡ ਭਰਾ ਵੱਲੋਂ ਹੈ। ਮਿੱਡ ਕਹਿੰਦਾ ਪੰਦਰਾਂ ਸਾਲ ਦੀ ਯਾਰੀ ਹੈ। ਆਹ ਲੁੱਦਰ ਦੇ ਨਾਲ ਆਏ ਫਤਿਹਗੜ੍ਹ ਛੰਨਾ ਵਾਲਾ ਪਾਲੀ ਕਹਿੰਦੇ ਅਮਰੀਕਾ ਦੇ ਵਿੱਚ ਜਾ ਵਸਿਆ। ਆਹ ਸਾਹਮਣੇ ਵੇਖਦਾ ਹੈ ਅਮਰ ਤੇ ਭੋਲਾ ਘਨੌਰੀ ਵਾਲਾ।
ਅੰਮ੍ਰਿਤ ਪਰ ਭੋਲਾ ਘਨੌਰੀ ਵਾਲਾ ਕਹਿੰਦੇ ਗਿਆਰਾਂ ਸੌ ਦੀਆਂ ਤਿੰਨ ਸਫਲ ਕਬੱਡੀਆਂ ਸਰਦਾਰ ਬਘੇਲ ਸਿੰਘ ਦੇ ਪੁੱਤਰ ਨੇ ਪਾ ਦਿੱਤੀਆਂ। ਕਹਿੰਦੇ ਗੋਲੂ ਕਲਾਰ, ਬਿੱਟੂ ਕਲਾਰ ਤੇ ਰਮੇਸ਼ਰ ਗੰਡੂਆ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ। ਪਰ ਇਧਰਲੇ ਪਾਸੇ ਕਹਿੰਦੇ ਮਨ ਸਿੰਘ ਦੁਲਟ ਇਸ ਵੇਲੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਇੱਕ ਦੋ ਤਿੰਨ। ਕਹਿੰਦੇ ਦੁਨੀਆ ਦੀ ਵੱਡੀ ਵੈਬਸਾਈਟ ਅੱਜ ਦੁਨੀਆ ਦੇ ਵਿੱਚ ਵਿਖਾ ਰਹੀ ਹੈ ਖੜਿਆਲ ਦੇ ਕਬੱਡੀ ਕੱਪ ਨੂੰ। ਲਓ ਗੋਰਾ ਰਸਾਲੂ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਬਿਲਕੁਲ ਤਿਆਰ ਹੈ। ਵੱਡੇ ਭਰਾ ਹਰਪਾਲ ਸਿੰਘ ਖੜਿਆਲ ਨੂੰ ਇਹਨਾਂ ਦੀ ਸਮੁੱਚੀ ਟੀਮ ਦੇ ਲਈ ਮੁਬਾਰਕਬਾਦ ਹੈ, ਮੁਬਾਰਕਬਾਦ ਹੈ। ਜਿੱਥੇ ਵੱਡੇ ਕਬੱਡੀ ਦੇ ਮੱਲ ਪੁੱਜੇ ਆ, ਉੱਥੇ ਕਹਿੰਦੇ ਵੱਡੇ ਕਲਾਕਾਰ ਵੀ ਪੁੱਜੇ ਆ। ਪਰ ਇਧਰਲੇ ਪਾਸੇ ਉਹ ਬਾਪਰੀਆ ਬਾਪਰੀਆ ਬਾਪਰੀਆ, ਪਰ ਸਾਹਮਣੇ ਨੌਜਵਾਨ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰ ਗਿਆ।
ਬਹੁਤ ਤਗੜਾ ਨੰਬਰ ਜੋੜਦਾ ਹੋਇਆ ਹੈ ਖੜਿਆਲ ਆਇਓ, ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਆਹ ਦੁਨੀਆ ਖੁਸ਼ ਹੈ। ਖੜਿਆਲ ਸਾਹਿਬ ਵੇਖੋ ਦੁਨੀਆ ਭੰਗੜੇ ਪਾ ਰਹੀ ਹੈ। ਆਹ ਕਹਿੰਦੇ ਬਘੇਲ ਸਿੰਘ ਘੁਮਾਣ ਦਾ ਪੁੱਤਰ ਦਿੜਬੇ ਵਾਲਾ ਰਸ਼ੀਅਨ ਟੈਂਕ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚੋਂ ਕੁਲਵਿੰਦਰ ਵਰਗੇ ਇਸ ਸਮੇਂ ਚਾਰ ਨੇ। ਆਹ ਕਹਿੰਦੇ ਵੇਖਦਾ ਦਿੜਬੇ ਵਾਲਾ ਗੁਰਮੱਤਾ, ਆਹ ਲੁੱਦਰ, ਆਹ ਗੁਰਮੱਤਾ, ਆਹ ਲੁੱਦਰ ਕਿੱਥੇ ਰੁਕਦਾ, ਕਿੱਥੇ ਰੁਕਦਾ?
ਆਉਂਦਾ ਜੱਟ ਬੁੱਕਦਾ। ਬਾਈ ਹਰਵੰਸ ਜੀ, ਹਰਪਾਲ ਖੜਿਆਲ ਦੀ ਔਰ ਜਗਪਾਲ ਬਾਈ ਹੋਰਾਂ ਦੇ ਪਿਆਰ ਕਰਕੇ ਖੇਡਦਾ ਦਿੜਬੇ ਦਾ ਲੁੱਦਰ ਇਹ ਧਰਤੀ ਤੇ ਯਾਰੀਆਂ ਵਗਾਉਣ ਆਉਂਦਾ ਹੈ, ਕਿਉਂਕਿ ਸਤਪਾਲ ਬਾਈ ਹੋਰਾਂ ਦੇ ਨਾਲ, ਹਰਪਾਲ ਖੜਿਆਲ ਹੋਰਾਂ ਦੇ ਨਾਲ, ਹਰਵੰਸ ਹੋਰਾਂ ਦੇ ਨਾਲ ਵੱਡਾ ਪਿਆਰ ਹੈ ਜਗਪਾਲ ਹੋਰਾਂ ਦੇ ਨਾਲ। ਪਰ ਇਧਰਲੇ ਪਾਸੇ ਆਪਾਂ ਤੱਕਦੇ ਹਾਂ ਯਾਦੀ ਇਸ ਵੇਲੇ ਆਪਣੀ ਟੀਮ ਦੇ ਵਾਸਤੇ, ਫਤਿਹਗੜ੍ਹ ਛੰਨਾ ਦੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਲਓ ਮਨ ਸਿੰਘ ਦੁਲਟ ਆ ਗਿਆ।
ਲਓ ਮਨ ਸਿੰਘ ਦੁਲਟ ਆ ਗਿਆ ਪਈ ਫਿਰ ਰੇਡ ਤੇ। ਆਹ ਗੁਰਮੱਤਾ ਦਿੜਬੇ ਵਾਲਾ, ਪਰ ਵੇਖਦਾ ਮਨ ਸਿੰਘ। ਪ੍ਰਦੀਪ ਸਿੰਘ ਜੀ ਸਾਰ ਸਾਡੇ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ। ਹਰਪਾਲ ਖੜਿਆਲ ਜੀ ਆਖ ਰਿਹਾ ਹੈ। ਇਧਰ ਗੋਰਾ ਰਸਾਲੂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ ਕਿ ਖਾਧੀ ਰੱਜ ਕੇ ਖੁਰਾਕ ਜਿਹੜੀ ਮਾਂ ਨੇ ਖਵਾਈ, ਸ਼ੌਂਕ ਪੂਰੇ ਕੀਤੇ ਬਾਪੂ ਨੇ, ਤੋੜ ਕਿਸੇ ਚੀਜ਼ ਦੀ ਨਾ ਆਈ ਕਿ ਦੇਖਿਆ ਨਹੀਂ ਕਦੇ ਮੋੜ ਅੱਡਿਆਂ ਤੇ ਖੜ ਕੇ ਦੌੜ ਕੋਚ ਨੇ ਲਵਾਈ ਲੋਕੋ, ਮੋਟਾ ਡੰਡਾ ਫੜ ਕੇ, ਨਾਲੇ ਪੀਤਾ ਦੁੱਧ ਕਾਰਨੀ ਦਾ ਠਾਰ ਠਾਰ ਲੋਕੋ, ਇੰਜ ਬਣਦਾ ਕਬੱਡੀ ਦਾ ਸਟਾਰ ਲੋਕੋ। ਔਰ ਰਸਾਲੂ ਵਾਲਾ ਯਾਦੀ ਫਤਿਹਗੜ੍ਹ ਛੰਨਾ ਵਾਲਾ ਟਰਾਈ ਕਰਦਾ ਨੰਬਰ ਧਾਵੀ ਦਾ। ਮਨ ਸਿੰਘ ਦੀ ਰੇੜਾ ਧਰਮਾਂ ਦੀ ਕਰਿਓ ਗੱਲ।
ਆਓ ਮਨ ਸਿੰਘ ਦੁਲਟ ਕਹਿੰਦੇ ਟਰੈਕਟਰਾਂ ਦਾ ਜੇਤੂ, ਪਹਾੜ ਵਰਗਾ ਜੁੱਸਾ ਇਸ ਨੌਜਵਾਨ ਦਾ, ਥੱਬੇ ਥੱਬੇ ਦੇ ਨੇ ਪੱਟ। ਮੁੰਡਾ ਕਹਿੰਦਾ ਪਿੱਛੇ ਹਟ, ਪਤਾ ਲੱਗ ਜੂ ਮੈਦਾਨ ਵਿੱਚ ਝੰਡੇ ਚੇਲੇ ਦਾ, ਆ ਕੇ ਵੇਖ ਲੈ ਨਜ਼ਾਰਾ, ਵੇਖ ਲੈ ਨਜ਼ਾਰਾ ਖੜਿਆਲ ਵਾਲੇ ਮੇਲੇ ਦਾ। ਵਾਹ ਜੀ ਵਾਹ, ਸਾਡੇ ਭਰਾ ਚਰਨਜੀਤ ਜੀ ਜੀ ਹਵੇਲੀ ਵਾਲੇ, ਉਹਨਾਂ ਦੇ ਵੱਲੋਂ ਵੀ ਦਿੜਬੇ ਦੇ ਲੁੱਦਰ ਦੇ ਲਈ ਇੱਕ ਹਜ਼ਾਰ ਰੁਪਇਆ ਪੁੱਜਦਾ ਕੀਤਾ ਗਿਆ ਹੈ। ਦਿੜਬੇ ਦੇ ਲੁੱਦਰ ਦੇ ਲਈ ਇੱਕ ਹਜ਼ਾਰ ਰੁਪਇਆ ਸੰਦੀਪ ਦੇ ਲਈ ਚਰਨਜੀਤ ਜੀ।
ਦਾ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ ਦੋਨੋਂ ਟੀਮਾਂ ਦੇ ਦਰਮਿਆਨ। ਆਓ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਬੇਅੰਤ ਜੇ ਜੀ, ਜਸਵੀਰ ਜੇ ਜੀ ਤੇ ਰਵਿੰਦਰ ਕੈਨੇਡਾ ਤੇ ਗਗਨ ਉੱਬਿਆ ਤੇ ਦੀਪ ਕੈਨੇਡਾ ਦਾ, ਹਨੀ ਖੜਿਆਲ ਦੇ ਮਿੱਤਰਾਂ ਦਾ ਧੰਨਵਾਦ ਪਿਆਰ ਦੇ ਨਾਲ।
ਪਿਆਰ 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 ਪਿਆਰ, ਜ਼ਿੰਦਗੀ ਦੇ ਵਿੱਚ ਪਿਆਰ ਤੋਂ ਵੱਡਾ ਕੁਛ ਨਹੀਂ, ਕਿਉਂਕਿ ਜਿਉਂਦਿਆਂ ਨਾਲ ਖੜ ਜੀਏ ਤੇ ਵਧੀਆ ਗੱਲ ਹੈ।
ਸਤੌਜ
ਫਿਰ ਆਰ ਆਈ ਪੀ ਹਰ ਇੱਕ ਹੀ ਲਿਖ ਦਿੰਦਾ, ਪਰ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਸਾਨੂੰ ਇਹ ਤੇ ਨਹੀਂ ਪਤਾ ਅਸੀਂ ਮਰਨਾ ਕਦੋਂ ਹੈ, ਪਰ ਸਾਨੂੰ ਇਹ ਪਤਾ ਹੈ ਅਸੀਂ ਆ ਯਾਰਾਂ ਮਿੱਤਰਾਂ 'ਚ, ਆ ਮੇਲਿਆਂ 'ਚ, ਆ ਭੈਣਾਂ ਭਾਈਆਂ 'ਚ ਕਦੇ ਦੁਬਾਰੇ ਮੁੜ ਕੇ ਨਹੀਂ ਆਉਣਾ। ਇਸ ਕਰਕੇ ਜ਼ਿੰਦਗੀ ਪਿਆਰ ਮੰਗਦੀ ਹੈ, ਜ਼ਿੰਦਗੀ ਪਿਆਰ ਮੰਗਦੀ ਹੈ, ਜ਼ਿੰਦਗੀ ਸਤਿਕਾਰ ਮੰਗਦੀ ਹੈ,
ਜ਼ਿੰਦਗੀ ਸਤਿਕਾਰ ਮੰਗਦੀ ਹੈ।
ਜਿਹੜਾ ਪਹਿਲਾ ਹੋਲਡ ਸੀ, ਰਾਮ ਜੀ ਕਹਿੰਦੇ ਉਹ ਰੈਫਰੀ ਡਿਸੀਜਨ ਹੈ ਜੀ। ਉਧਰੋਂ ਸਾਡੇ ਦਿਲਸਾਦ ਈਸੀ ਜੀ, ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ, ਬਾਬੂ ਲਦਾਲ, ਬਾਬੂ ਗਦੜਿਆਣੀ ਜੀ ਔਰ ਸਾਡੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਉਧਰੋਂ ਸਾਡੇ ਲਾਲਾ ਸ਼ਾਦਲੀ, ਜਗਤਾਰ ਤਾਰਾ ਪ੍ਰਧਾਨ, ਔਰ ਸ਼ਾਦਲੀ ਵਾਲੇ ਸੱਦੇ ਲਾ ਰਹੇ ਹੈ, ਕਹਿੰਦੇ ਤੀਹ ਤਰੀਕ ਨੂੰ ਥਾੜ ਥਾੜ ਸ਼ਾਦਲੀ ਦੇ ਵਿੱਚ ਹੋਣੀ ਹੈ।
ਆ ਇਧਰਲੇ ਪਾਸੋਂ ਬੰਦ ਕਰ ਲਓ ਮੇਰਾ ਵੀਰ ਬਣ ਕੇ। ਆ ਬੇਨਤੀ ਹੈ, ਇੱਕ ਦੋ ਮੈਚ ਹੀ ਰਹਿ ਗਏ ਬਾਈ ਬਣ ਕੇ, ਥੋੜਾ ਸਾਥ। ਆਓ ਆ ਸਿਰਾ, ਆ ਸਿਰਾ, ਓਏ ਗੱਭਰੂ ਹੈ, ਆ ਸਿਰਾ ਹੋਣ ਲੱਗਿਆ। ਆ ਵੇਖਦਾ ਛੰਨਾ ਵਾਲਾ, ਆ ਅਮਰਤ ਇਸ ਸਮੇਂ। ਉਹ ਖੜਿਆਲ ਵਾਲਿਓ, ਕੀ ਹਾਲ ਚਾਲ ਹੈ? ਆਹ ਦੁਨੀਆ ਭੰਗੜੇ ਪਾ ਰਹੀ ਹੈ। ਛੰਨਾ ਵਾਲੇ ਨੇ ਕਹਿੰਦੇ ਮੇਲਾ ਬਣਾਤਾ।
ਆਹ ਦੁਨੀਆ ਭੰਗੜੇ ਪਾਈ ਹੈ, ਦੁਨੀਆ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਈਸੀ ਵਾਲਿਆ ਮੇਲਾ ਬਣ ਗਿਆ। ਆਓ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਸਰਦਾਰ ਬਘੇਲ ਸਿੰਘ ਦਾ ਪੁੱਤਰ ਇਸ ਵੇਲੇ ਕਹਿੰਦੇ ਸੰਦੀਪ ਲੁੱਦਰ।
ਲਓ ਕੁਲਵਿੰਦਰ ਤੇ ਆਓ ਸੰਦੀਪ, ਆਓ ਟੱਕਰ, ਆਓ ਟੱਕਰ, ਆਓ ਟੱਕਰ, ਆਓ ਸਿਰਾ, ਸਿਰਾ ਹੋ ਗਿਆ। ਆਓ ਲੁੱਦਰ ਸਿਰੇ ਦਾ ਨੰਬਰ ਜੋੜ ਗਿਆ।
ਆਓ
ਧਰਮਾ ਜੀ ਕਰਿਓ ਗੱਲ।
ਆਓ ਗੋਰਾ ਇਧਰੋਂ ਲੁੱਦਰ ਨੰਬਰ ਜੋੜ ਗਿਆ। ਕੁਲਵਿੰਦਰ ਤੇਰੇ ਤਿੰਨ ਜਫੇ ਪ੍ਰਗਟ ਸਿੰਘ ਜੀ ਖੰਗੂੜਾ ਉਹਨਾਂ ਦੇ ਵੱਲੋਂ ਇੱਕ ਹਜ਼ਾਰ ਦੇ ਨੇ। ਆਓ ਰੱਤਾ ਥੇ ਵਾਲੇ ਪੁੱਜੇ ਹੋਏ ਆ, ਵੱਡੀ ਟੀਮ ਸਪਾਂਸਰ ਕੀਤੀ ਹੈ। ਪਰ ਇਧਰਲੇ ਪਾਸੇ ਜਾਦੀ, ਉਹ ਜਾਦੀ ਤੇ ਦੂਸਰੇ ਪਾਸੇ ਗੋਰਾ ਭੱਜ ਗਿਆ। ਆਓ ਗੋਰਾ ਇਸ ਵੇਲੇ ਰੱਤਾ ਥੇ ਦੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਲਓ ਮਨ ਸਿੰਘ ਦੁਲਟ ਆ ਗਿਆ ਮੈਦਾਨ ਦੇ ਅੰਦਰ। ਵੇਖਦੇ ਆ ਕਿ ਫਰਕ ਤੇ ਡੌਲੇ ਕੁਝ ਲੱਗਦਾ ਕਰਾਉਣਗੇ ਜਾਫੀਆ ਤੇ ਧਾਵੀ ਯਾਰੋ ਜਦੋਂ ਟਕਰਾਉਣਗੇ, ਪਰ ਸਾਹਮਣੇ ਗੁਰਮੱਤਿਆ ਪੋਲੇ ਹੱਥੀ ਗੱਲ ਨਹੀਂ ਬਣਦੀ। ਇਹ ਕਹਿੰਦੇ ਇਸ ਵੇਲੇ ਨੌਜਵਾਨ ਆਪਣੀ ਟੀਮ ਦੇ ਵਾਸਤੇ ਮਨ ਸਿੰਘ ਦੁਲਟ ਅੰਕ ਦਾ ਵਾਧਾ ਕਰਦਾ ਹੋਇਆ।
ਲਓ ਸਿਰਾ ਹੋ ਗਿਆ। ਕਬੱਡੀ ਪਵਾਓ ਜੀ। ਸਤੌਜ ਤੇ ਰਾਏ ਧਰਾਣਾ ਦੂਜਾ ਸੈਮੀਫਾਈਨਲ ਖੇਡਿਆ ਜਾਵੇਗਾ। ਸਤੌਜ ਤੇ ਰਾਏ ਧਰਾਣੇ ਦਾ ਅਗਲੀ ਕਬੱਡੀ ਕੌਣ ਪਾਵੇਗਾ ਇਹ ਸਮਾਂ ਦੱਸੇਗਾ। ਸਮਾਂ ਬਲਵਾਨ ਹੈ, ਕਬੱਡੀ ਮਹਾਨ ਹੈ। ਅੱਜ ਦੁਨੀਆ ਦੇ ਵਿੱਚ ਕਹਿੰਦੇ ਖੇਡ ਕਬੱਡੀ ਦੀ ਚਰਚਾ ਹੋ ਰਹੀ ਹੈ। ਸੱਤ ਅਪ੍ਰੈਲ ਤੋਂ ਆਸਟ੍ਰੇਲੀਆ ਦਾ ਸੀਜ਼ਨ ਉਹ ਸ਼ੁਰੂ ਹੋ ਜਾਣਾ ਹੈ ਤੇ ਬਾਰਾਂ ਮਈ ਤੋਂ ਕਹਿੰਦੇ ਇੰਗਲੈਂਡ ਦਾ ਸੀਜ਼ਨ ਵੀ ਉਹ ਸ਼ੁਰੂ ਹੋ ਜਾਏਗਾ ਮੇਰੇ ਮਿੱਤਰੋ। ਫਿਰ ਕੈਨੇਡਾ ਅਮਰੀਕਾ ਦੇ ਸੀਜ਼ਨ ਦੀ ਗੱਲ ਚੱਲੇਗੀ। ਅੱਜ ਕੱਲ ਦੁਨੀਆ ਦੇ ਵਿੱਚ ਯੂਰਪ ਦੇ ਵਿੱਚ ਕਬੱਡੀ ਖੇਡੀ ਜਾ ਰਹੀ ਹੈ। ਲਓ ਗੋਰਾ ਰਸਾਲੂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੁਣ ਵੇਖਦਾ ਚਾਰ ਜਾਫੀ ਨੇ, ਬੋਪਰ ਦਾ ਹੁਸ਼ਿਆਰ ਹੈ, ਛੰਨਾ ਦਾ ਅੰਮ੍ਰਿਤ ਆਜ਼ਾਦੀ ਵਰਗੇ। ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਅੱਜ ਖੜਿਆਲ ਦਾ ਮੇਲਾ ਲੁੱਟਦਾ ਹੈ, ਕਿਉਂਕਿ ਵੱਡੇ ਸਟਾਰਾਂ ਦੀ ਟੱਕਰ ਹੈ। ਇੱਕ ਪਾਸੇ ਉੱਪਰ ਦਾ ਖਿਡਾਰੀ ਹੈ, ਇੱਕ ਪਾਸੇ ਵੱਡਾ ਸਟਾਰ। ਕਹਿੰਦੇ ਆਹ ਸਾਹਮਣੇ ਬੋਪਰ ਦਾ ਹੁਸ਼ਿਆਰ ਹੈ, ਦੁਨੀਆ 'ਚ ਖੁੱਲੇ ਖਿਲਾਰੇ।
ਦੁਨੀਆ 'ਚ ਧੁੱਲੇ ਹਲਾਰੇ। ਸਾਡੇ ਜਗਪਾਲ ਬਾਈ ਜੀ ਕਹਿੰਦੇ ਪੰਜ ਸੌ ਰੁਪਿਆ, ਪੰਜ ਸੌ ਰੁਪਿਆ ਹੁਸ਼ਿਆਰੇ ਦੇ ਲਈ ਹੈ। ਆਓ ਚੋਟੀ ਦਾ ਮੈਚ ਅੱਜ ਦੇ ਦਿਨ ਦਾ ਪਹਿਲਾ ਸੈਮੀਫਾਈਨਲ ਮੈਚ ਚੱਲ ਰਿਹਾ ਹੈ। ਇਕੱਤੀ ਮਾਰਚ ਨੂੰ ਸੁਨਾਮ ਸ਼ਹੀਦ ਊਧਮ ਸਿੰਘ ਕਾਲਜ ਦੀ ਬੈਕ ਸਾਈਡ ਨਰੋਲ ਓਪਨ ਦੇ ਮੈਚ ਹੋਣਗੇ, ਜਿੱਥੇ ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਦੇ ਪ੍ਰਾਈਜ਼। ਤੇ ਤੀਹ ਮਾਰਚ ਨੂੰ ਉਹ ਸ਼ਾਜਲੀ ਦੇ ਵਿੱਚ ਵੱਡੀ ਰੌਣਕ ਲੱਗਣੀ ਹੈ, ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਪ੍ਰਾਈਜ਼, ਇੱਕ ਖਿਡਾਰੀ ਬਾਹਰੋਂ ਤੇ ਬੈਸਟਾਂ ਦੇ ਲਈ ਸੋਫੇ ਹੋਣਗੇ। ਲਾਲਾ ਪ੍ਰਧਾਨ ਜਗਤਾਰ ਤਾਰੇ ਬਾਈ ਹੁਣੇ ਸੱਦੇ ਲਾ ਰਹੇ ਹੈ।
ਉਧਰ ਸਰਦਾਰ ਸੇਵਾ ਸਿੰਘ ਜੀ ਰਾਣਾ।
ਜਿਹੜਾ ਇੱਕ ਮਿੰਟ ਜੀ, ਜਿਹੜਾ ਇਧਰੋਂ ਹੋਲਡ ਪੁਆਇੰਟ ਸੀ ਮਨ ਸਿੰਘ ਵਾਲਾ, ਉਹ ਜਾਫੀਆਂ ਦਾ, ਉਹ ਰੱਤਾ ਥੇ ਦੀ ਟੀਮ ਦਾ ਹੈ। ਜੀ ਬਹੁਤ ਬਹੁਤ ਧੰਨਵਾਦ, ਜਿੰਨੀ ਸੰਗਤ ਪੁੱਜੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਾਰਿਆਂ ਦਾ ਧੰਨਵਾਦ। ਸੁੱਖਾ ਨਿੱਜਰ ਸਾਡਾ ਵੀਰ ਤੇ ਨਾਲ ਰਣਜੀਤ ਸਿੰਘ ਟੰਡਾ ਤੇ ਨਾਲ ਸਾਡੇ ਬਲਜੀਤ ਬਾਸੀ ਜੀ, ਸੇਵਾ ਸਿੰਘ ਰਾਣਾ ਸੱਭਾ ਥਿਆੜਾ, ਸਾਰਿਆਂ ਦਾ ਧੰਨਵਾਦ ਆ। ਅਮਰਤ ਠੱਠੀ ਭਾਈ ਵਾਲਾ ਅਮਰੀਕਾ ਤੋਂ ਸਾਡਾ ਵੀਰ ਹੈ, ਸਾਰਿਆਂ ਦਾ ਧੰਨਵਾਦ ਆ। ਸ਼ਿੰਦਰ ਸਮਰੇ ਉਹਨਾਂ ਦਾ, ਮਰਜਿੰਦਰ ਸੋਤੇ ਉਹਨਾਂ ਦਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਦਾ। ਵੱਡਾ ਰੋਲ ਹੈ,
ਵੱਡਾ ਰੋਲ ਹੈ। ਬਿਲਕੁਲ ਜੀ ਬਿਲਕੁਲ। ਚੱਲਦੇ ਮੈਚ ਦੇ ਵਿੱਚੋਂ ਫਤਿਹਗੜ੍ਹ ਛੰਨਾ ਦੀ ਟੀਮ ਜਿਹੜੀ ਉਹ ਜੇਤੂ ਰਹੀ ਹੈ। ਇਹ ਦੂਜੇ ਸੈਮੀ ਦੀਆਂ।
ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਮਾਰ ਲਓ ਜ਼ੋਰਦਾਰ।
ਵਾਹ ਜੀ ਵਾਹ, ਕਿਸੇ ਦਾ ਕਹਿੰਦੇ ਕੋਈ ਪੱਖਪਾਤ ਨਹੀਂ, ਬਿਲਕੁਲ ਨਰੋਲ ਟੂਰਨਾਮੈਂਟ ਹੈ, ਕਿਉਂਕਿ ਸੱਤ ਬਲ ਖੜਿਆਲ ਬਾਈ ਰੋਜ਼ ਹੀ ਮੈਚਾਂ ਤੇ ਰਹਿੰਦੇ ਆ।
ਇਧਰ ਜਗਪਾਲ ਮਿੱਡ ਖੜਾ ਭਰਾ ਕਹਿੰਦਾ ਹੈ ਵੀ ਦੋਨੋਂ ਟੀਮਾਂ ਸਾਡੀਆਂ ਆਪਣੀਆਂ ਟੀਮਾਂ ਹੈ, ਰੱਤਾ ਥੇ ਵੀ ਤੇ ਫਤਿਹਗੜ੍ਹ ਛੰਨਾ ਵੀ, ਸਾਡੇ ਲਈ ਕੋਈ ਪੱਖਪਾਤ ਨਹੀਂ।
ਜਗਪਾਲ
ਬਹੁਤ ਬਹੁਤ ਧੰਨਵਾਦ ਦਾ ਪਿਆਰ ਹੈ, ਵਾਹਿਗੁਰੂ ਮਿਹਰ ਕਰੇ। ਹਾਂਜੀ ਹਾਂਜੀ, ਆਓ ਜੀ, ਦੋਨੋਂ ਟੀਮਾਂ ਜਲਦ ਗਰਾਊਂਡ ਦੇ ਵਿੱਚ ਆ ਜਾਣ।
ਜੀ ਜੀ ਅਠਤਾਲੀ
ਸਤੌਜ ਤੇ ਰਾਏ ਧਰਾਣ। ਕੁਲਵਿੰਦਰ ਸਾਡਾ ਵੀਰ ਰੱਤਾ ਥੇ ਵਾਲਾ ਸੰਪਰਕ ਕਰੇ। ਉਧਰ ਸਾਡੇ ਬਲਕਾਰ ਸੇਖੋਂ ਜੀ, ਗੱਗੀ ਸਿੱਧੂ ਜੀ, ਜਗਸੀਰ ਧਾਲੀਵਾਲ, ਕਾਲਾ ਧਾਲੀਵਾਲ, ਜਬਰਾਜ ਬਾਠ, ਨੀਟਾ ਸਿੱਧੂ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਮੂਵ ਸਪਰੇ ਪੁੱਜਦੀ ਕਰਦੇ ਜੀ, ਨਾਲ ਹੀ ਦੂਜੇ ਸੈਮੀ ਦੀਆਂ ਟੀਮਾਂ ਉਹ ਵੀ ਜਲਦੀ ਮੈਦਾਨ ਦੇ ਵਿੱਚ ਪੁੱਜਿਆ।